99% ਲੋਕਾਂ ਨੂੰ ਦੋਸਤੋ ਕਬਜ਼ ਹੈ। ਜਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਬਜ਼ ਹੈਗੀ ਹੈ ਜਾਂ ਨਹੀਂ। ਜੇ ਤੁਹਾਡਾ ਪੇਟ ਸਾਫ਼, ਜਿਵੇਂ ਤੁਸੀਂ ਲੈਟਰਿਨ ਦੇ ਵਿੱਚ ਗਏ, ਜਾਣ ਸਾਰੀ ਆਪਦੀ ਟਰਾਲੀ ਖਾਲੀ ਕਰੀ ਤੇ ਨਾਲ ਦੀ ਨਾਲ ਆ ਗਏ, ਤਾਂ ਇਹ ਸਮਝੋ ਵੀ ਤੁਹਾਨੂੰ ਕਬਜ਼ ਨਹੀਂ। ਜਿਹੜੇ ਲੋਕ 5 ਮਿੰਟ, 2 ਮਿੰਟ, 3 ਮਿੰਟ, 10 ਮਿੰਟ ਜਾਂ 20 ਮਿੰਟ, ਅੱਧਾ ਘੰਟਾ ਵੀ ਲਾਉਂਦੇ ਨੇ, ਫੋਨ ਲੈ ਕੇ ਆਪਣਾ ਨਾਲ ਜਾਂਦੇ ਨੇ ਲੈਟਰਿਨ ਦੇ ਵਿੱਚ, ਘੰਟਾ ਘੰਟਾ ਉੱਥੇ ਕਿੱਲੀ ਜਾਂਦੇ ਨੇ, ਜ਼ੋਰ ਲਾਈ ਜਾਂਦੇ, ਆਉਂਦੀ ਨਹੀਂ, ਤਾਂ ਇਹ ਸਮਝੋ ਤੁਹਾਨੂੰ ਕਬਜ਼ ਹੈ। ਕਬਜ਼ ਹੈ ਸਾਰੀਆਂ ਬਿਮਾਰੀਆਂ ਦੀ ਜੜ ਹੈਗੀ, ਸਾਰੀਆਂ ਬਿਮਾਰੀਆਂ ਦੀ ਮਾਂ ਗੀ ਕਬਜ਼। ਕਬਜ਼ ਦਾ ਹੱਲ ਕਰ ਲਓ ਜੇ ਤੁਸੀਂ ਬਿਮਾਰੀਆਂ ਤੋਂ ਬਚਣਾ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦੇ ਪੈਸੇ ਤਿਆਰ ਕਰ ਲਓ ਡਾਕਟਰਾਂ ਨੂੰ ਦੇਣ ਦੇ ਲਈ, ਵੈਦਾਂ ਨੂੰ ਦੇਣ ਦੇ ਲਈ। ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਣਗੀਆਂ। ਇਹ ਸਾਰੀਆਂ ਬਿਮਾਰੀਆਂ ਦੀ ਜੜ ਹੈ। ਜੇ ਮਤਲਬ ਪੇਟ ਸਫਾ ਤਾਂ ਰੋਗ ਦਫਾ। ਜੇ ਮਤਲਬ ਤੁਹਾਡਾ ਪੇਟ ਸਾਫ਼ ਹੁੰਦਾ ਚੰਗੀ ਤਰ੍ਹਾਂ, ਤੁਹਾਨੂੰ ਕੋਈ ਵੀ ਬਿਮਾਰੀ ਲੱਗ ਨਹੀਂ ਸਕਦੀ। ਇਹ ਚੀਜ਼ ਦਾ ਦੋਸਤੋ ਧਿਆਨ ਰੱਖਿਓ। ਇਸ ਕਰਕੇ ਮੈਂ ਤੁਹਾਨੂੰ ਜ਼ਰੂਰ ਦੱਸਿਆ ਵੀ ਕਬਜ਼ ਕੀ ਹੁੰਦੀ ਹੈ ਤੇ ਕਬਜ਼ ਹੁੰਦੀ ਕਿਵੇਂ ਆ, ਉਹ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਹੁਣ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਕਬਜ਼ ਹੈਗੀ ਹੈ ਜਾਂ ਨਹੀਂ, ਤੇ ਫਿਰ ਉਹਦਾ ਅਗਲੀ ਵੀਡੀਓ ਦੇ ਆਪਾਂ ਚ ਇਲਾਜ ਵੀ ਦੱਸਾਂਗੇ। ਤੇ ਕੋਈ ਚੂਰਨ, ਕੋਈ ਕੈਪਸੂਲ, ਕੁਛ ਖਾਣ ਦੀ ਲੋੜ ਨਹੀਂ। ਇੱਕ ਬਹੁਤ ਹੀ ਸਿੰਪਲ ਜਿਹਾ ਤਰੀਕਾ ਤੁਹਾਨੂੰ ਦੱਸੂਗਾ, ਕਬਜ਼ ਤੁਸੀਂ ਆਪਣੀ ਕਿਵੇਂ ਖਤਮ ਕਰ ਸਕਦੇ ਹੋ। ਘਬਰਾਇਓ ਨਾ, ਟੈਨਸ਼ਨ ਨਾ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਮੈਨੂੰ ਦੱਸ ਵੀ ਦਿਓ। ਯੈਸ ਜੇ ਹੈਗੀ ਹੈ ਤਾਂ ਯੈਸ ਲਿਖ ਦਿਓ, ਜੇ ਹੈ ਨਹੀਂ ਤਾਂ ਨੋ ਲਿਖ ਦਿਓ। Thank you, ਧੰਨਵਾਦ।